Punjab 'ਚ ਇੱਕੋ ਦੌਰ ਹੁੰਦਾ ਸੀ ਜਦੋਂ ਲੋਕ ਕਾਲੇ ਕੱਛੇ ਵਾਲਿਆਂ ਤੋਂ ਖੌਫ ਖਾਂਦੇ ਸੀ। ਇੱਕ ਵਾਰ ਫਿਰ ਤੋਂ ਉਹੀ ਖੌਫ ਵਾਪਸ ਆ ਰਿਹਾ ਹੈ, ਪਰ ਇਸ ਵਾਰ ਕਾਲੇ ਕੱਛੇ ਵਾਲੇ ਨਹੀਂ ਬਲਕਿ ਨੀਲੀਆਂ ਨੀਕਰਾਂ ਵਾਲਿਆਂ ਦਾ ਖੌਫ ਪੰਜਾਬ ਦੇ ਵਿੱਚ ਵੱਧ ਰਿਹਾ ਹੈ, ਕਿਉਂਕਿ ਕੁਝ ਇਸੇ ਤਰੀਕੇ ਦਾ ਇੱਕ ਗਿਰੋਹ ਸਰਗਰਮ ਹੈ ਜੋ ਕਿ ਲੁਧਿਆਣਾ ਔਰ ਜਲੰਧਰ ਦੇ ਏਰੀਆਜ਼ ਦੇ ਵਿੱਚ ਇਸ ਤਰੀਕੇ ਦੀਆਂ ਚੋਰੀ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ। ਕੁਝ ਹੋਰ ਤਸਵੀਰਾਂ ਫਿਲੌਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕੁਝ ਲੋਕਾਂ ਨੇ ਇੱਕ ਘਰ ਦੇ ਵਿੱਚ ਧਾਵਾ ਬੋਲਿਆ ਤੇ ਉਹਨਾਂ ਨੇ ਸਾਰਿਆਂ ਨੇ ਇੱਕੋ ਰੰਗ ਦੇ ਨੀਲੀਆਂ ਨਿੱਕਰਾਂ ਪਾਈਆਂ ਹੋਈਆਂ ਸੀ ਤੇ ਉੱਪਰ ਵੀ ਇੱਕੋ ਨਾਲ ਦੀਆਂ ਕਰੀਬ ਨੀਲੇ ਔਰ ਕਾਲੇ ਰੰਗ ਦੀਆਂ ਉਹਨਾਂ ਨੇ ਟੀ-ਸ਼ਰਟਾਂ ਪਾਈਆਂ ਹੋਈਆਂ ਸੀ। ਤੇ ਇਸੇ ਕਰਕੇ ਇੱਕ ਵਾਰ ਫਿਰ ਤੋਂ ਲੋਕ ਕਹਿ ਰਹੇ ਨੇ ਕਿ ਉਹੀ ਦੌਰ ਵਾਪਸ ਆ ਗਿਆ ਜਦੋਂ ਲੋਕ ਇਸ ਤਰੀਕੇ ਦੇ ਨਾਲ, ਜੋ ਪਹਿਲਾਂ ਕਾਲੇ ਕੱਛੇ ਪਾਉਂਦੇ ਹੁੰਦੇ ਸੀ, ਹੁਣ ਉਹ ਨੀਲੇ ਕੱਛੇ ਪਾ ਕੇ ਲੋਕਾਂ ਦੇ ਘਰ ਦੇ ਵਿੱਚ ਦਾਖਲ ਹੋ ਰਹੇ ਨੇ। ਹੁਣ ਕਈ ਲੋਕ ਇਹ ਵੀ ਕਹਿਣਗੇ ਕਿ ਇਸ ਤਰੀਕੇ ਦੇ ਨਾਲ ਦਾਖਲ ਕਿਉਂ ਹੁੰਦੇ ਨੇ, ਕਿਉਂਕਿ ਜਦੋਂ ਪਹਿਲਾਂ ਕੁਝ ਲੋਕ ਫੜੇ ਗਏ ਤਾਂ ਉਹਨਾਂ ਦੇ ਸਰੀਰ ਦੇ ਉੱਤੇ ਤੇਲ ਔਰ ਗਰੀਸ ਲੱਗੀ ਹੁੰਦੀ ਸੀ। ਇਸੇ ਕਰਕੇ ਇਹ ਲੋਕ ਸਿਰਫ ਔਰ ਸਿਰਫ ਨੀਕਰਾਂ ਔਰ ਕਛਹਿਰਿਆਂ ਦੇ ਵਿੱਚ ਹੀ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੁੰਦੇ ਨੇ, ਤਾਂ ਕਿ ਜੇਕਰ ਕੋਈ ਲੋਕ ਜੱਫਾ ਪਾਉਣ ਦੀ ਕੋਸ਼ਿਸ਼ ਕਰਨ, ਇਹਨਾਂ ਨੂੰ ਪਕੜਨ ਦੀ ਕੋਸ਼ਿਸ਼ ਕਰਨ, ਤਾਂ ਇਹ ਆਸਾਨੀ ਦੇ ਨਾਲ ਉਹਨਾਂ ਦੇ ਕੋਲੋਂ ਆਪਣੇ ਹੱਥ ਬਾਂਹ ਛੁਡਵਾ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਸੀ। ਤੇ ਇਸੇ ਕਰਕੇ ਹੁਣ ਇਹ ਤਸਵੀਰਾਂ ਜਿਹੜੀਆਂ ਵਾਇਰਲ ਹੋ ਰਹੀਆਂ ਨੇ ਫਿਲੌਰ ਦੇ ਇੱਕ ਘਰ ਦੀਆਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਵੱਡੀ ਮਾਤਰਾ ਦੇ ਵਿੱਚ ਵੱਡੀ ਜੋ ਆਪਾਂ ਕਾਫੀ ਵੱਡੀ ਲੁੱਟ ਇਹਨਾਂ ਨੇ ਘਰ ਦੇ ਵਿੱਚ ਅੰਜਾਮ ਦਿੱਤੀ ਹੈ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਕਰੀਬ ਸਤਾਈ ਤੋਲੇ ਸੋਨਾ ਘਰ ਦੇ, ਯਾਨੀ ਕਿ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਨੇ ਕਿਹਾ ਕਿ ਕਰੀਬ ਸਤਾਈ ਤੋਲੇ ਸੋਨਾ ਲੈ ਕੇ ਇਹ ਚੋਰ ਫਰਾਰ ਹੋ ਗਏ ਨੇ। ਇਸ ਤੋਂ ਇਲਾਵਾ ਪਰਿਵਾਰ ਦੇ ਵਿੱਚ ਵਿਦੇਸ਼ੀ ਕਰੰਸੀ ਵੀ ਸਾਂਭੀ ਹੋਈ ਸੀ, ਕਿਉਂਕਿ ਪਰਿਵਾਰ ਐਨ ਆਰ ਆਈ ਹੈ। ਜੋ ਕੁਝ ਰਿਸ਼ਤੇਦਾਰ ਬਾਹਰੋਂ ਵੀ ਆਏ ਹੋਏ ਸੀ, ਉਹਨਾਂ ਦੇ ਕੋਲ ਵੀ ਵਿਦੇਸ਼ੀ ਕਰੰਸੀ ਸੀ ਤੇ ਵਿਦੇਸ਼ੀ ਕਰੰਸੀ ਲੈ ਕੇ ਫਰਾਰ ਹੋ ਗਏ ਨੇ, ਤੇ ਨਾਲ ਦੀ ਨਾਲ ਕੁਝ ਘੜੀਆਂ ਵੀ ਸੀ ਤੇ ਹੋਰ ਸਮਾਨ ਵੀ ਹੈ ਜੋ ਕਿ ਲੈ ਕੇ ਫਰਾਰ ਹੋ ਗਏ ਨੇ। ਇਸ ਤਰੀਕੇ ਦੇ ਨਾਲ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਆਪਾਂ ਗੱਲ ਕਰੀਏ ਕੁੱਲ ਪੈਸਿਆਂ ਦੀ, ਤਾਂ ਜਿਹਦੇ ਵਿੱਚ ਘੜੀਆਂ ਦੀ ਕੀਮਤ ਹੋਊਗੀ, ਕੈਸ਼ ਹੋ ਗਿਆ ਤੇ ਸੋਨਾ ਹੋ ਗਿਆ, ਇਹਨੂੰ ਮਿਲਾ ਕੇ ਤੀਹ ਕੁ ਲੱਖ ਦਾ ਘਰ ਦੇ ਵਿੱਚ ਚੋਰੀ ਕਰਕੇ ਸਮਾਨ ਇਹ ਜੋ ਚੋਰ ਨੇ ਫਰਾਰ ਹੋ ਗਏ ਨੇ। ਤੇ ਤਸਵੀਰਾਂ ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜਿਸ ਵੇਲੇ ਇਹਨਾਂ ਨੇ ਘਰ ਦੇ ਵਿੱਚ ਧਾਵਾ ਬੋਲਿਆ, ਸ਼ਾਇਦ ਇਹਨਾਂ ਨੂੰ ਉਸ ਵੇਲੇ ਅੰਦਾਜ਼ਾ ਨਹੀਂ ਸੀ ਕਿ ਘਰ ਦੇ ਅੰਦਰ ਹਾਲ ਦੇ ਵਿੱਚ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਤੇ ਬੜੇ ਆਸਾਨੀ ਦੇ ਨਾਲ ਲੰਬੇ ਸਮੇਂ ਤੱਕ ਇਹ ਘਰ ਦੇ ਵਿੱਚ ਰਹੇ ਨੇ, ਕਦੇ ਉੱਪਰ ਜਾਂਦੇ ਸੀ, ਕਦੇ ਥੱਲੇ ਆਉਂਦੇ ਸੀ, ਤੇ ਆਪਣੀ ਪੂਰੀ ਤਸੱਲੀ ਦੇ ਨਾਲ ਘਰ ਦੇ ਵਿੱਚ ਇਹਨਾਂ ਨੇ ਉਤਪਾਤ ਮਚਾਇਆ। ਔਰ ਟੁੱਟੀਆਂ ਹੋਈਆਂ ਅਲਮਾਰੀਆਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜਿਸ ਵੇਲੇ ਘਰ ਦੇ ਵਿੱਚ ਇਹ ਚੋਰੀ ਦੀ ਵਾਰਦਾਤ ਹੋਈ ਆ, ਉਸ ਵੇਲੇ ਘਰ ਦੇ ਵਿੱਚ ਤਾਂ ਕੋਈ ਨਹੀਂ ਸੀ, ਪਰ ਉੱਪਰ ਵਾਲੀ ਮੰਜ਼ਿਲ ਤੇ ਇੱਕ ਨੌਜਵਾਨ ਜ਼ਰੂਰ ਰਹਿੰਦਾ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਇਸੇ ਪਰਿਵਾਰ ਦੇ ਵਿੱਚ ਰਹਿ ਰਿਹਾ ਹੈ, ਕਿਰਾਏਦਾਰ ਹੈ, ਕਰੀਬ ਪੰਜ ਸੱਤ ਸਾਲਾਂ ਤੋਂ ਇਸੇ ਪਰਿਵਾਰ ਦੇ ਵਿੱਚ ਰਹਿ ਰਿਹਾ ਹੈ। ਤੇ ਜਦੋਂ ਪਰਿਵਾਰ ਘਰ ਦੇ ਵਿੱਚ ਮੌਜੂਦ ਨਹੀਂ ਸੀ, ਕਿਤੇ ਬਾਹਰ ਗਿਆ ਹੋਇਆ ਸੀ, ਤੇ ਰਾਤ ਨੂੰ ਉਸ ਵੇਲੇ ਚੋਰੀ ਹੋਈ ਹੈ। ਤੇ ਜਦੋਂ ਚੋਰੀ ਕੀਤੀ ਗਈ ਤਾਂ ਚੋਰਾਂ ਨੇ ਉਸ ਕਿਰਾਏਦਾਰ ਦਾ ਜਿਹੜਾ ਕਮਰਾ ਸੀ ਉਸ ਨੂੰ ਵੀ ਬਾਹਰੋਂ ਬੰਦ ਕਰ ਦਿੱਤਾ। ਤੇ ਜਦੋਂ ਚੋਰੀ ਹੋ ਰਹੀ ਸੀ, ਕਾਫੀ ਸਮਾਂ ਜਿਹੜੇ ਚੋਰ ਨੇ ਘਰ ਦੇ ਅੰਦਰ ਦਾਖਲ ਰਹੇ ਨੇ, ਆਪਣੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ, ਤਾਂ ਜਿਹੜਾ ਉਹ ਨੌਜਵਾਨ ਸੀ ਉਹ ਘਰ ਦੇ ਵਿੱਚ ਹੀ ਸੀ, ਸੁੱਤਾ ਪਿਆ ਸੀ ਉੱਪਰ ਵਾਲੀ ਮੰਜ਼ਿਲ ਤੇ, ਉਹਨੂੰ ਕੰਨੋਂ ਕੰਨ ਖਬਰ ਨਹੀਂ ਹੋਈ।
ਪਰ ਜਦੋਂ ਸਵੇਰੇ ਉੱਠਿਆ ਤੇ ਉਹਨੇ ਜਦ ਆਪਣੇ ਕਮਰੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਦੇਖਿਆ ਉਸ ਦਾ ਕਮਰਾ ਬਾਹਰ ਤੋਂ ਬੰਦ ਸੀ। ਤਾਂ ਫਿਰ ਉਸਨੇ ਆਪਣੇ ਜਾਣਕਾਰਾਂ ਨੂੰ ਫੋਨ ਕੀਤਾ। ਉਸਦੇ ਸਗੇ ਸੰਬੰਧੀ ਜਾਣਨ ਵਾਲੇ ਘਰ ਦੇ ਵਿੱਚ ਆਉਂਦੇ ਨੇ, ਉਸ ਨੂੰ ਦਰਵਾਜ਼ਾ ਖੋਲ੍ਹਦੇ ਨੇ ਤੇ ਫਿਰ ਜਦੋਂ ਘਰ ਦਾ ਹਾਲਾਤ ਦੇਖਦੇ ਨੇ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਤਾਂ ਫੌਰੀ ਤੌਰ ਦੇ ਉੱਤੇ ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਤੇ ਜੋ ਘਰ ਦੇ ਮਕਾਨ ਮਾਲਕ ਹੁੰਦੇ ਨੇ ਉਹਨਾਂ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ। ਕੁਝ ਹੀ ਸਮੇਂ ਦੇ ਵਿੱਚ, ਕੁਝ ਹੀ ਦੇਰ ਤੋਂ ਬਾਅਦ ਜੋ ਪਰਿਵਾਰ ਦੇ ਮੈਂਬਰ ਹੁੰਦੇ ਨੇ, ਜੋ ਮਾਲਕ ਹੁੰਦੇ ਨੇ, ਉਹ ਘਰ ਦੇ ਵਿੱਚ ਆਉਂਦੇ ਨੇ ਤੇ ਜੋ ਹਾਲਾਤ ਦੇਖਦੇ ਨੇ ਘਰ ਦੇ, ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਕਿਸ ਤਰੀਕੇ ਦੇ ਨਾਲ ਪੂਰੀਆਂ ਅਲਮਾਰੀਆਂ ਖੋਲੀਆਂ ਪਈਆਂ ਸੀ, ਪੱਟੀਆਂ ਪਈਆਂ ਸੀ, ਜਿੰਨਾ ਸਮਾਨ ਸੀ ਉਹ ਬਾਹਰ ਖੰਡਾਇਆ ਪਿਆ ਸੀ। ਪੂਰੇ ਤਰੀਕੇ ਦੇ ਨਾਲ ਸਮਾਨ ਨੂੰ ਫਰੋਲਿਆ ਗਿਆ ਕਿ ਜੋ ਕੁਝ ਵੀ ਮਿਲਦਾ ਉਸ ਨੂੰ ਚੱਕੋ, ਛੱਡਣਾ ਕੁਝ ਵੀ ਨਹੀਂ, ਇੱਥੋਂ ਚੱਕ ਕੇ ਫਰਾਰ ਹੋ ਜਾਈਏ। ਤਾਂ ਤਸਵੀਰਾਂ ਸੀਸੀਟੀਵੀ ਦੀਆਂ ਇਸ ਵਕਤ ਤੁਸੀਂ ਦੇਖ ਰਹੇ ਹੋ, ਨਾਲ ਦੀ ਨਾਲ ਪਰਿਵਾਰਕ ਮੈਂਬਰਾਂ ਦੀਆਂ ਵੀ ਦੇਖ ਰਹੇ ਹੋ। ਪੁਲਿਸ ਦਾ ਇਸ ਮਾਮਲੇ ਤੇ ਕੀ ਕਹਿਣਾ ਤੇ ਪਰਿਵਾਰਕ ਮੈਂਬਰਾਂ ਦਾ ਇਸ ਮਾਮਲੇ ਦੇ ਉੱਤੇ ਕੀ ਕਹਿਣਾ, ਉਹ ਆਪਾਂ ਸੁਣ ਲੈਂਦੇ ਹਾਂ।
ਤੇ ਮੈਂ ਇੱਥੇ ਚੌਦਾਂ ਸਾਲ ਤੋਂ ਰਹਿ ਰਹੀ ਹਾਂ ਸਰ, ਤੇ ਚੌਦਾਂ ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ ਸੋਲਾਂ ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਹੈ। ਚੋਰੀ ਚੋਰੀ ਹੋਈ ਹੈ, ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ, ਜਿਸ ਵਿੱਚ ਗੁ-
ਕੀ ਕੀ ਸਮਾਨ ਚੋਰੀ ਹੋਇਆ, ਕੌਣ ਸੀ ਇੱਥੇ ਘਰ 'ਚ?
ਘਰ ਵਿੱਚ ਜੀ ਕੋਈ ਨਹੀਂ ਸੀ। ਮੇਰੇ ਗੈਸਟ ਆਏ ਹੋਏ ਐਨ ਆਰ ਆਈ, ਮੇਰੀ ਨਨਾਣ ਆਈ ਹੋਈ ਹੈ, ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਤੇ ਉਸ ਦੌਰਾਨ ਇਹ ਚੋਰੀ ਹੋਈ ਹੈ। ਤੇ ਘਰ ਦੇ ਵਿੱਚ ਮੇਰਾ ਇੱਕ ਅਮ, ਕਿਰਾਏਦਾਰ ਹੈ, ਮਤਲਬ ਪੰਜ ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ। ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ, ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ, ਬਾਹਰ ਦੀ ਲੋਕ ਲਗਾ ਕੇ ਅਹ, ਉਹਨੂੰ ਸਵੇਰੇ ਪਤਾ ਲੱਗਾ, ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ, ਕਿ ਮੈਨੂੰ ਕਿਸੇ ਨੇ ਬਾਹਰੋਂ ਲੌਕ ਕੀਤਾ ਹੋਇਆ ਆ।
मैं बेसिकली यहाँ पे रहता हूँ, ऑलमोस्ट सात साल हो गए मेरे को यहाँ रहते हुए एज ए रेंटल। सोलह तारीख की रात को जब मैं सोया था तो सब ठीक था, सब नॉर्मल था। मैंने सब लॉक वगैरह लगा के अपनी कैमरा वगैरह सब ऑन होते जैसे यूजुअली। पर रात को जब मैं सवेरे जब उठा सतारह तारीख की सवेरे, तो मेरा दरवाज़ा नहीं खुल रहा था। तो जब मैं दरवाज़ा खोलने के लिए ट्राई किया तो मेरे को ये पता लगा कि मेरा लॉक लगा हुआ है। तो घर पे तो कोई था नहीं, तो मेरा लॉक कैसे लग गया फिर बाहर से? तो फिर मैंने बाहर आसपास लोगों को जो मेरे नोन में है, यहाँ पे ए डी जी पी जी हैं और यहाँ साथ में मेरे नोन है, तो मैंने उनको कॉल किया सुबह सुबह। तो फिर वो एक लड़के ने मेरा फ़ोन उठाया। तो वो फ़ोन जैसे ही उसने उठाया तो फिर वो भागे हुए आया, तो उसने देखा ऊपर आके। मैंने उसको बोला कि मैं क्या गेट वगैरह देख, सब कुछ देख, क्योंकि मैं तो लॉक हूँ तो मेरे को पता नहीं है। तो वो फिर आया तो उसने देखा कि गेट वगैरह, भैया गेट तो खुला पड़ा है सारा कुछ। फिर वो ऊपर आया और उसने <clears throat> मतलब मेरे को पूछा कि आप कौन से कमरे में हो? तो मैं ऊपर वाले कमरे में जहाँ सोता था, उसको पता था कि मैं कहाँ सोता हूँ। तो फिर वो आया, उसने वो दरवाज़ा धक्के मार के उसने तोड़ा। तो जब तोड़ा तो फिर हम बाहर आए, फिर हमने सब देखा, मेरे साथ वो भी था। हम तो हमने सारे रूम्स देखे, रूम्स में घूमे, तो हमें सब पता लगा कि यहाँ पे तो चोरी हो गई है।
ਤੇ ਗੋਪਾਲ ਕਲੋਨੀ ਦੇ ਵਿੱਚ ਨਾ ਇੱਕ ਸੋਲਾਂ ਤਰੀਕ ਰਾਤ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਵਿੱਚ ਵੜ ਕੇ ਚੋਰੀ ਕੀਤੀ ਗਈ, ਜਿਸ ਸੰਬੰਧੀ ਜਿਹੜੀ ਐਫ ਆਈ ਆਰ ਦੋ ਸੌ ਚੌਵੀ ਉਹ ਹੀ ਦਰਜ ਕੀਤੀ ਸੀ ਤੇ ਜਿਹੜੀ ਆਪਣੇ ਹੈਗੇ ਨੇ ਨੀਤੂ ਥਾਪਰ ਦੇ ਬਿਆਨ ਤੇ ਪਰਚਾ ਦਰਜ ਹੋਇਆ।
ਠੀਕ ਹੈ। ਹੂੰ। ਹੂੰ।
ਤਫਤੀਸ਼ ਸਾਡੀ ਚੱਲਦੀ ਪਈ ਹੈ ਤੇ ਛੇਤੀ ਇਹਨੂੰ ਹੱਲ ਕੀਤਾ ਜਾਵੇਗਾ।
ਪਰਿਵਾਰ ਨੇ ਦੱਸਿਆ ਕਿੰਨੇ ਕੁ ਲੱਖ ਦੀ ਹੋਈ ਚੋਰੀ ਅੰਦਾਜ਼ੇ?
ਸਾਨੂੰ ਇਹਨਾਂ ਦੱਸਿਆ ਵੀ ਗਹਿਣੇ ਚੋਰੀ, ਬਾਅਦ ਚ ਸਾਨੂੰ ਲਿਸਟ ਪ੍ਰੋਵਾਈਡ ਕਰਨਗੇ ਵੀ ਕੀ ਕੀ ਸਮਾਨ ਚੋਰੀ ਹੋਇਆ।
ਇਹ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ, ਕਿੰਨੇ ਪੰਜ ਛੇ ਜਣੇ ਜਿਹੜੇ ਨਿੱਕਰਾਂ ਪਾਈਆਂ ਉਹ ਘੁੰਮ ਰਹੇ ਆ, ਉੱਥੇ ਵੀ ਉਹ ਸੀਸੀਟੀਵੀ ਕੈਮਰੇ 'ਚ ਦਿਖਾਈ ਦਿੱਤੇ।
ਸੀਸੀਟੀਵੀ ਉਹਨਾਂ ਦੇ ਘਰ ਲੱਗਾ ਹੋਇਆ, ਫੋਟੋ ਚੈੱਕ ਕੀਤੇ ਆ। ਉਹਦੇ ਵਿੱਚ ਕਰੀਬ ਪੰਜ ਜਿਹੜੇ ਹੈਗੇ ਨੇ ਮੁੰਡੇ ਨੇ, ਜਿਨ੍ਹਾਂ ਦੀ ਉਮਰ ਕੋਈ ਤੀਹ, ਪੈਂਤੀ, ਚਾਲੀ ਦੇ ਵਿੱਚ ਹੈਗੀ ਹੈ।
ਹਾਂਜੀ।
ਤੇ ਉਹਨਾਂ ਪਿੱਛੇ ਅਸੀਂ ਮਖੌਰੀ ਆਪਣੇ ਲਾਏ ਆ।
ਅੱਛਾ, ਕੀ ਲੱਗਦਾ ਲੱਗੇ ਲਗਭਗ ਲੱਗੇ?
ਕੋਸ਼ਿਸ਼ ਜਾਰੀ ਹੈ ਜੀ, ਜਿੰਨੀ ਜਲਦੀ ਹੋ ਸਕੇ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ।